ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਮਾਸੜ ਜੀ ਦੇ ਘਰੇ ਆਈ ਸੀ ਤੇ ਉਹਨਾਂ ਨੇ ਆਪਣੀ ਮੈਨੂੰ ਬਗੀਚਾ ਦਿਖਾਇਆ। ਇੰਨਾ ਸੋਹਣਾ ਲੱਗਾ ਮੈਨੂੰ, ਇੰਨਾ ਵਧੀਆ ਲੱਗਾ ਕਿ ਅਸੀਂ ਆਏ ਆ ਤੇ ਬਗੀਚਾ ਦਿਖਾਇਆ ਵਾ। ਤੇ ਉਧਰ ਪੈਲੀ ਆ, ਉਧਰ ਦੇਖੋ, ਉਧਰ ਪੈਲੀ ਆ ਤੇ ਪੇੜ ਪੌਦੇ ਕਿੰਨੇ ਲੱਗੇ ਨੇ। ਆਕਸੀਜਨ ਵੀ ਵਧੀਆ ਆ ਜਾਂਦੀ ਹੈ। ਨਾਲੇ ਨਾਲੇ ਆਪਾਂ ਘਰ ਦੇ ਲਾਗੇ ਪੇੜ ਪੌਦੇ ਲਾਈਏ ਤੇ ਆਪਣੇ ਆਪ ਨੂੰ ਬਚਾਈਏ। ਤੇ ਉਹਨਾਂ ਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ ਕਿ ਉਹਨਾਂ ਨੇ ਇਹ ਬੱਚਿਆਂ ਦੇ ਖੇਡਣ ਵਾਸਤੇ ਇੰਨੀ ਵਧੀਆ, ਇੰਨੀ ਸਾਰੀ ਜਗ੍ਹਾ ਬਣਾਈ ਆ ਕਿ ਬੱਚੇ ਖੇਡਣਗੇ। ਉਹਨਾਂ ਦੀ ਕਿੰਨੀ ਵਧੀਆ ਸੋਚ ਆ। ਤੇ ਮਾਝੇ ਵਾਲਿਓ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਦੋ ਮਰਲੇ ਥਾਂ ਬੱਚਿਆਂ ਨੂੰ ਖੇਡਣ ਵਾਸਤੇ ਦਿੱਤਾ ਹੈ। ਆਹ ਦੇਖੋ, ਤੇ ਤੁਸੀਂ ਤੇ ਨ- ਨਦੀਆਂ ਵੀ ਪੂਰ ਪੂਰ ਕੇ ਆਪਣੀਆਂ ਪੈਲੀਆਂ ਬਣਾ ਲੈਂਦੇ ਹੋ। ਇਹ ਕੋਈ ਚੰਗੀ ਗੱਲ ਥੋੜ੍ਹੀ ਨਾ ਹੈ। ਤੁਸੀਂ ਤੇ ਅਮ, ਇੱਕ ਪੈਰ ਰੱਖਣ ਵਾਸਤੇ ਜਗ੍ਹਾ ਨਹੀਂ ਦਿੰਦੇ। ਤੇ ਇੰਨਾ ਮੇਰੇ ਮਾਸੜ ਜੀ ਨੇ ਇੰਨੇ ਦਿਲ ਦਿਲ ਵੱਡਾ ਕਰਕੇ ਇੰਨਾ ਮਰਲੇ ਸਾਨੂੰ ਦਿੱਤਾ ਖੇਡਣ ਵਾਸਤੇ। ਜੋ ਮਿਲਿਆ ਉਹ 'ਚ ਹੀ ਖੁਸ਼ ਰਹੋ। ਇਹ ਇਹ ਗੱਲ ਮੈਂ ਤੁਹਾਨੂੰ ਆਖਣਾ ਚਾਹੁੰਦੀ ਸੀ ਕਿ ਜੋ ਮਿਲੇ ਉਹੀ ਉਸ ਦੇ ਵਿੱਚ ਖੁਸ਼ ਰਹੋ। ਇਹ ਮੇਰੇ ਹਿਸਾਬ ਨਾਲ ਬਾਣੀ 'ਚ ਵੀ ਲਿਖ- ਲਿਖਿਆ ਵਾ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮਤਲਬ ਐ ਐਵੇਂ ਹੀ ਕਰੋ ਜਿੱਦਾਂ ਉਨ- ਮੇਰੇ ਮਾਸੜ ਜੀ ਨੇ ਕੀਤਾ ਹੈ। ਇੰਨਾ ਗਰਾਊਂਡ ਬਣਾਓ ਤੇ ਬੱਚਿਆਂ ਨੂੰ ਖੇਡਣ ਵਾਸਤੇ ਜਗ੍ਹਾ ਦਿਓ। ਤੇ ਆਹ ਦੇਖੋ, ਉਹਨਾਂ ਨੇ ਇੱਥੇ ਸਬਜ਼ੀਆਂ ਲਾ ਲਈਆਂ ਵਾ ਤੇ ਸਬ ਸਬਜ਼ੀਆਂ ਮਤਲਬ ਇੰਨੀਆਂ ਵਧੀਆ ਵਾ, ਕੋਈ ਹਿਸਾਬ ਨਹੀਂ ਆ। ਉਹਨਾਂ ਨੂੰ ਇੰਨਾ ਵਧੀਆ ਪਾਣੀ ਦਿੰਦੇ। ਉਧਰਲੇ ਪਾਸੇ ਨਹਿਰ ਵਾ ਤੇ ਨਾ ਨਹਿਰ ਦਾ ਪਾਣੀ ਇੰਨਾ ਫਰੈਸ਼ ਵਾ ਕਿ ਹਿਸਾਬ ਨਹੀਂ ਕੋਈ। ਤੇ ਉਧਰ ਪੈਲੀ ਆ, ਉਧਰ ਪੈਲੀ ਆ। ਤੇ ਉਹਨਾਂ ਨੇ ਫਿਰ ਵੀ ਸਾ- ਸਾਡੇ ਖੇਡਣ ਵਾਸਤੇ ਕਿੰਨਾ ਕਿੰਨਾ ਦੋ ਮਰਲੇ ਖੇਡਣ ਵਾਸਤੇ ਜ਼ਮੀਨ ਦਿੱਤੀ ਸਾਨੂੰ। ਇੱਦਾਂ ਹੀ ਤੁਸੀਂ ਕਰੋ ਕਿ ਬੱਚਿਆਂ ਨੂੰ ਖੇਡਣ ਵਾਸਤੇ ਜ਼ਮੀਨ ਦਿਓ ਤੇ ਆਪਦਾ ਜੋ ਮਿਲਿਆ ਉਹ 'ਚ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।